ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਿਵੇਂ ਹੋ ਸਾਰੇ? ਠੀਕ ਠਾਕ, ਵਧੀਆ ਹੋ? ਕਰਦੇ ਹਾਂ ਵਲੌਗ ਦੀ ਸ਼ੁਰੂਆਤ। ਬਸ ਸਵੇਰੇ ਸਵੇਰੇ ਆ ਗਏ ਹਾਂ ਕੋਠੇ ਤੇ। ਟਾਈਮ ਹੋ ਚੁੱਕਾ ਸਵੇਰ ਦਾ 9, 9:30, 9:30, 10 ਦਾ ਟਾਈਮ ਹੋ ਗਿਆ ਫਿਲਹਾਲ। ਤੇ ਇੱਧਰ ਫਤਿਹ ਡਿਆ ਖੇਡਣ। ਇਹ ਦੋਵੇਂ ਲੱਗੇ ਕੋਠੇ ਤੇ, ਫਤਿਹ ਖੇਡਣ ਡਿਆ।
ਇੱਧਰ ਫੇਰ ਇਹਦਾ ਹੱਲ ਕਰਨਾ ਪੈਣਾ।
ਤੇ
ਸਰੀਏ ਸਰੀਏ ਇਹਨੇ ਮਰਵਾ ਲੈਣੇ।
ਇੱਥੇ ਰੱਖ ਦੇਣਾ, ਇੱਥੇ ਕਿਤੇ, ਬਸ ਠੀਕ। ਆਜਾ ਫਤਿਹ, ਆਜਾ ਇੱਧਰ ਆਜਾ ਪੁੱਤ। ਕਾਕਾ ਜੇ।
ਚੱਲ, ਇਹ ਤਾਂ ਸਕੀਮਾਂ ਵਧੀਆ ਜੇ।
ਸਹੀ ਗੱਲ।
ਉਧਰ ਨੂੰ ਜਾਂਦਾ ਨਾ। ਲੋ ਲੋ, ਏਦਾਂ ਨਹੀਂ ਕਰਨਾ।
ਇੱਧਰ ਕਰਨੀ ਆ।
ਏਦਾਂ ਜ਼ੋਰ ਜ਼ੋਰ ਦੀ ਥੋੜਾ ਕਰੀਦਾ ਆ। ਲੈ। ਇੱਧਰ ਆਪਾਂ ਗਾਜਰਾਂ ਦਾ ਬਣਾਉਣ ਲੱਗੇ ਆ ਗਜਰੇਲਾ। ਗਾਜਰਾਂ ਤਾਂ ਥੋੜੀਆਂ ਜਿਹੀਆਂ ਹੀ, ਮਾਸਾ ਕੁ ਬਣਨਾ, ਰਿੱਝ ਰਿੱਝ ਕੇ ਹੋ ਜਾਣਾ ਮਾਸਾ ਕੁ ਥੋੜਾ ਜਿਹਾ। ਇੱਧਰ ਫਤਿਹ ਪੁੱਤ ਖੇਡਦਾ ਪਿਆ ਆ।
ਇਹ 'ਚ ਹੀ ਬਣ ਜਾਣਾ ਇਹਦੇ।
ਇਹ 'ਚ ਬਣਾਉਣਾ ਹੈ ਤੇ ਇਹਨੂੰ ਪਹਿਲਾਂ ਪਾਈ ਸੀਗੀ ਟੀ-ਸ਼ਰਟ, ਮੈਂ ਕਿਹਾ ਚਲੋ ਗਰਮੀ ਲੱਗਣੀ ਆ, ਇਨਰ ਵੀ ਪਾਇਆ ਹੈ ਨਾ, ਇਸ ਕਰਕੇ ਟੀ-ਸ਼ਰਟ ਉਤਾਰਤੀ। ਪਹਿਲਾਂ ਆਪਾਂ ਪੀਤੀ ਹੈ ਚਾਹ, ਚਾਹ ਪੀ ਲਈ ਤੇ ਹੁਣ ਮੈਂ ਕਿਹਾ ਚਲੋ ਗਜਰੇਲਾ ਧੁੱਪੇ ਵੀ ਬਣਾਉਣਾ ਚਾਹੀਦਾ, ਧੁੱਪੇ ਵੀ। ਫਤਿਹ ਨੂੰ ਵੀ ਧੁੱਪੇ ਲਿਆਂਦਾ ਆ, ਵਿਚਾਰਾ ਸਾਰਾ ਦਿਨ ਛਾਵੇਂ ਰਹਿੰਦਾ ਹੈ।
ਆ ਜਾ ਇੱਧਰ, ਆ ਜਾ ਪੁੱਤ, ਆ ਜਾ ਇੱਧਰ ਆ ਜਾ।
ਵਾਕਰ ਇਹਦਾ ਸਪੈਸ਼ਲ ਲਿਆਉਣਾ ਪੈਂਦਾ ਉੱਪਰ, ਫਿਰ ਖੇਡਦਾ ਰਹਿੰਦਾ ਆ।
ਲਓ ਜੀ ਮਿੱਤਰੋ, ਕੋਠੇ ਤੇ ਬਾਲ ਲਈ ਅੱਗ ਤੇ ਇੱਧਰ ਬਣਦਾ ਪਿਆ ਗਜਰੇਲਾ। ਤੇ ਐਨੂੰ ਘੁੰਮੋ ਫਤਿਹ, ਐਨੂੰ ਘੁੰਮੋ। ਆਈ ਵਾਹ, ਇੱਧਰ ਆ ਇੱਧਰ। ਇਹ ਪਤਲੂ ਜਿਹਾ ਫਤਿਹ, ਇਹ ਬਹੁਤਾ ਪਤਲਾ ਲੱਗਣ ਡਿਆ ਇਹ 'ਚ, ਬਹੁਤ ਜ਼ਿਆਦਾ।
ਆਪੇ ਤੁੜੋ।
ਆ ਜਾ ਆ ਜਾ, ਤੁਰ ਕੇ ਆ ਜਾ, ਆ ਜਾ।
ਲੈ ਵੀ ਚੁੱਲ੍ਹੇ ਤੇ ਬਣਦਾ ਪਿਆ ਗਜਰੇਲਾ। ਇੱਧਰ ਹਾਂਜੀ, ਕੀ ਖਲਾਰਾ ਪਾਇਆ ਹੈਂ ਚੋਣੇ ਨੇ? ਕੀ ਖਲਾਰਾ ਪਾਇਆ ਮੇਰੇ ਬਾਊ ਨੇ? ਕੀ ਹੋਇਆ ਵਾ?
ਡੈਡੀ ਜੀ ਪਲਾਟ 'ਚ ਸੀਗੇ ਤੇ ਮੈਂ ਕਿਹਾ ਮੈਂ ਗਜਰੇਲਾ ਬਣਾਇਆ, ਫੋਨ ਕੀਤਾ ਤੇ ਮੈਂ ਕਿਹਾ ਗਜਰੇਲਾ ਖਾ ਜਾਓ ਆਣ ਕੇ, ਡੈਡੀ ਜੀ ਦਾ ਫੇਵਰਟ ਆ ਗਜਰੇਲਾ। ਤੇ ਹਰਫਤਿਹ ਵੀ ਖਾਣ ਡਿਆ ਆਪਣੇ ਨਾਨੂ ਦੇ ਨਾਲ। ਇਹ ਕੀ ਕਰਦਾ, ਜਦੋਂ ਕੋਈ ਵੀ ਖਾਵੇ ਚੀਜ਼ ਉਸੇ ਵੇਲੇ ਲਾਗੇ ਖਲੋ ਜਾਂਦਾ, ਮੈਨੂੰ ਦੇ ਦਿਓ।
ਲਓ ਬਾਊ ਜੀ।
ਡੈਡੀ ਦੇਣ ਡੇ ਠੰਡਾ ਕਰ ਕਰਕੇ, ਗਰਮ ਹੈ ਨਾ।
ਗਮ
ਫਤਿਹ, ਫਤਿਹ, ਚੀਜੀ ਖਾਂਦਾ ਸੋਹਣਾ?
ਸਵਾਦ।
ਇਹਨੇ ਲਾਗੇ ਉਨੀ ਦੇਰ ਖਲੋਤੇ ਰਹਿਣਾ ਜਿੰਨਾ ਚਿਰ ਖਤਮ ਨਾ ਹੋਇਆ। ਤੇ ਆਪਾਂ ਸਵੇਰ ਦੇ ਹੀ ਲੱਗੇ ਡੈਡੀ ਜੀ, ਉਹ ਹੁਣ ਬਣਿਆ ਜੇ, ਹਿਸਾਬ ਲਾ ਲਓ ਗਜਰੇਲਾ। ਮਿਹਨਤ ਬੜੀ ਹੁੰਦੀ, ਗੈਸ ਬਲ ਜਾਂਦਾ ਉਦਾਂ ਤੇ ਹੇਠਾਂ
ਬੜੀ ਮਿਹਨਤ। ਹਾਂ।
ਅੱਗ ਤੇ, ਇਹ ਕੀ ਫਾਇਦਾ ਵਾ। ਫਤਿਹ, ਚੀਜੀ ਸਾਦ ਲੱਗੀ ਆ?
ਫਤਿਹ, ਫਤਿਹ ਚੱਲਿਆ ਵਾ। ਕਿੱਥੇ ਚੱਲਿਆ ਫਤਿਹ? ਫਤਿਹ ਚੱਲਿਆ ਸ਼ਹਿਰ।
ਤੇ ਕੀ ਲੈ ਕੇ ਆਇਆ ਸੋਹਣਾ ਚੀਜੀ?
ਯੈਸ
ਇੱਧਰ ਵੀਰ ਆਇਆ।
ਸ਼ਰਮਾ ਜਾਂਦਾ ਵੇਖੀ ਮਾਮਾ, ਜੋੜਾ ਵਿਆਹਿਆ ਹੋਇਆ ਵਾ। ਗਾੜੀ ਸ਼ਰਮਾ ਜਾਂਦਾ ਐ ਜਿੱਦਾਂ ਗਾੜੀ ਜੋੜਾ ਵਿਆਹਿਆ ਵੇਖਣ ਡਿਆ।
ਵਧਾਈਆਂ ਬਹੁਤ ਤੈਨੂੰ LCD ਦੀਆਂ।
ਤੁਹਾਨੂੰ ਬਹੁਤ ਬਹੁਤ ਤੁਹਾਨੂੰ ਬਹੁਤ ਬਹੁਤ ਭਾਜੀ।
ਮੈਂ ਸੰਦੀਪ ਨੂੰ ਵੀ ਕੀਤਾ ਏ ਫੋਨ, ਉਹਨੂੰ ਵਧਾਈ ਦਿੱਤੀ।
ਅੱਛਾ, ਅਜੇ ਤਾਂ ਮੈਂ ਉਹ ਤੁਸੀਂ ਆਏ ਸੀ ਤੇ ਤੁਹਾਡੇ ਅੱਗੇ ਅੱਗੇ ਵਾ ਤਾਂ 10 ਮਿੰਟ ਹੋਏ ਹੁਣ ਮੈਂ ਗਿਆ ਵਾਂ। ਜਾਂ ਮੈਨੂੰ ਮਾੜਾ ਜਿਹਾ ਫੋਨ ਕਰ ਦਿੰਦੀ ਨਾ, ਫਿਰ ਮੈਂ ਅੱਜ ਭੇਜਣਾ ਨਹੀਂ ਸੰਦੀਪ।
ਅੱਛਾ ਅੱਛਾ, ਠੀਕ ਠੀਕ ਆ।
ਹਾਂ,
ਮੈਂ ਤਾਂ ਆਖਿਆ ਲੇਟ ਜਾਂਦੇ, ਮੈਂ ਤੇ ਜਲਦੀ ਜਲਦੀ ਮੈਂ ਚੱਲ ਘਰੇ ਹੋਣੇ ਆ।
ਨਹੀਂ ਨਹੀਂ, ਮੈਂ ਘਰੇ ਹੀ ਅੱਜ ਸਗੋਂ ਲੇਟ ਹੀ ਗਿਆ।
ਅੱਛਾ ਅੱਛਾ, ਠੀਕ ਠੀਕ। ਇੱਧਰ ਹਰਗੁਣ ਚੀਜੀ ਖਾਣ ਡਈ।
ਦਾਦੀ ਜੋਗੀ ਵੀ ਲਿਆਂਦੀ, ਦਾਦੀ ਨੂੰ ਕੋਈ ਜਗ੍ਹਾ ਪੇਠਾ ਲਿਆਂਦਾ ਦਾਦੀ ਨੂੰ ਤੇ ਦੇ ਦੇ।
ਹਰਗੁਣ, ਮੈਨੂੰ ਚੀਜੀ ਦੇ ਦੋ। ਹਾਂ, ਮੈਨੂੰ ਦੇ ਦੋ।
ਉਹ ਤੁਹਾਡੀ ਉਹ ਵੇਖੋ।
ਆ ਕੀ ਆ? ਮੈਂ ਝੂਠੀ ਖਾ ਲੂੰ।
ਇਹ ਪੇਸਟੀਆਂ ਲਿਆਂਦੀਆਂ ਦੇ ਭਾਜੀ ਨੂੰ।
ਚਾਹ
ਮੈਂ ਫਿਰ ਥੋੜੀ ਜਗ੍ਹਾ ਜਗ੍ਹਾ ਭੇਜਣੀ ਯਾਰ।
ਉਹ ਜੇ LCD ਵੇਖੀਏ।
ਸੋਹਣੀ, ਬਹੁਤ ਵਧੀਆ।
ਉਹ ਤੁਹਾਡੇ ਯਾਰ ਕੋਲ ਲੈ ਕੇ ਆਇਆ ਵਾ।
LCD ਬਹੁਤ ਹੀ ਸੋਹਣੀ,
ਹੈ ਭਾਜੀ,
ਕਿਹੜੀ ਕੰਪਨੀ ਦੀ ਹੈ?
ਜਿਹੜੀ ਤੁਸੀਂ ਲਵਾਈ ਇੱਥੇ, ਕੀ ਇਹਦਾ ਨਾਮ ਆ?
ਨਹੀਂ ਆ ਮੇਰੀ ਤਾਂ ਦੂਜੀ ਤਸ਼ੀਬਾ, ਤਸ਼ੀਬਾ ਕੰਪਨੀ, ਤਸ਼ੀਬਾ।
ਤਸੀਬਾ, ਉਹ ਵੀ ਚੰਗੀ ਆ।
ਬਹੁਤ ਵਧੀਆ LCD,
ਹੈ?
ਬਹੁਤ ਵਧੀਆ।
ਬਹੁਤ ਵਧੀਆ, ਸੋਹਣੀ ਹੈ।
ਇਹ ਕਿੰਨੀ ਹੈ? 75 ਇੰਚੀ?
ਨਹੀਂ ਨਹੀਂ, 75 ਨਹੀਂ ਹੈ, ਛੋਟੀ ਯਾਰ, 64 ਆ। 64 ਨਹੀਂ, 65 ਹੁੰਦੀ, 65 ਖਣੀ, 65 ਆ।
65 ਆ। ਬਹੁਤ ਵਧੀਆ, ਵਧਾਈਆਂ ਨਾਲ ਤੈਨੂੰ ਫਿਰ।
ਤੁਹਾਨੂੰ ਬਹੁਤ ਬਹੁਤ ਭਾਜੀ।
ਪੂਰੀ ਪੂਰੀ ਜਗ੍ਹਾ ਚ ਆ ਗਈ ਵੈਸੇ ਹਨਾ?
ਹਾਂ ਭਾਜੀ, ਭਲਾ ਉਹ ਤੁਹਾਡੇ ਵਾਲੀ
ਹਨਾ, ਵਧੀਆ ਵੀ, ਬਹੁਤ ਸੋਹਣੀ ਆ। ਵਧਾਈਆਂ ਤੁਹਾਨੂੰ ਸਾਰਿਆਂ ਨੂੰ।
ਨੈਟ ਨਹੀਂ ਚੱਲਦਾ, ਮਰ ਗਿਆ ਆਪਣੇ ਵਾਲੀ।
ਓ ਵੈਰੀ ਗੁੱਡ। ਆਏ ਹੋਰ ਕੀ ਹੋਣਾ? ਆਵਾਜ਼ ਥੋੜੀ ਘੱਟ ਹੀ ਰੱਖਦੇ ਆ। ਹਲੇ 4K ਚੱਲਣੀ 4K।
ਫਤਿਹ, ਵੇਖ, ਉਧਰ ਵੇਖ ਤੇ ਫਿਰ ਤੇਰੇ ਚਿੜੀਆ ਰਾਣੀ ਲਾਉਂਦੇ ਬਾਅਦ ਚ।
ਆ ਲੈ।
ਆਵੇ ਚੀਜੀ।
ਲੈ ਫੜ ਇਹਨੂੰ, ਐ ਹਲਾਈ ਜਾ, ਸਿਸਟਮ ਜਾਈ ਵਿੱਚ ਕੋਈ ਨਾ ਕੋਈ।
ਤੇ ਆ ਵੇਖ, ਉਹ ਵੇ, ਉਹ ਵੇ ਹਰਗੁਣ, ਉਹ ਵੇ ਦੀਦੀ ਕੀ ਲੈ ਕੇ ਆਈ,
ਕਿੱਥੇ ਗਏ ਸੀ ਤੁਸੀਂ ਭਾਜੀ?
ਮੈਂ ਥੋੜਾ ਕੰਮ ਜਿਹਾ ਵੇਖਣ ਗਿਆ।
ਅੱਛਾ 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 ਅੱਛਾ।
ਦੀਦੀ ਕੀ ਲੈ ਕੇ ਆਈ ਚੀਜ਼ੀ।
ਮੈਂ ਉਹਦੇ ਵਾਸਤੇ ਨਹੀਂ ਲੈ ਕੇ ਆਈ, ਮੈਂ ਮੇਰੇ ਵਾਸਤੇ ਲੈ ਕੇ ਆਈ ਮੈਂ।
ਤੂੰ ਜ਼ਿਆਦਾ ਨਾ ਖਾਇਆ ਕਰ ਇਹ ਚੀਜ਼ਾਂ।
ਕਹਿੰਦੇ ਇਹ ਚੀਜ਼ਾਂ ਨਹੀਂ ਖਾਈ ਦੀ। ਕਹੋ ਓਕੇ, ਨਹੀਂ ਖਾਊਂਗੀ। ਕਹੋ ਅੱਜ ਹੀ ਖਾਊਂਗੀ।
ਅੱਜ ਹੀ ਖਾਊਂਗੀ।
ਐ 4K ਕਰ ਲੈਂਦੇ ਨੇ।
ਇਹ ਧੁੰਦਲੀ ਜੀ ਤੋਂ ਵੀਡੀਓ।
ਲੋ ਜੀ, ਉਹ ਗਾਣਾ ਉਦਾਂ ਦਾ ਹੋਣਾ
ਪਾਪਾ ਕਰਨ ਦੇ ਜੀ।
ਹੈ ਤੇ 4K ਹੀ ਹੈ।
4K automatic ਆਪੇ ਸੈੱਟ ਹੋ ਜਾਂਦਾ ਨੇ ਉਹ।
ਐਵੇਂ ਘੁੰਮਦਾ
ਪਾਪਾ ਖੋਲੋ।
ਆ ਆ ਆ ਗਾਣਾ ਬੜਾ ਵਧੀਆ।
ਡੈਡੀ ਆ ਗਏ।
ਵਧੀਆ। ਕੀ
ਓਏ ਲੱਡੂ।
ਕੀ ਹਾਲ ਜੀ?
ਹਾਂਜੀ ਹਾਂਜੀ।
ਠੀਕ ਠਾਕ? ਕੀ ਹਾਲ?
ਠੀਕ ਠਾਕ।
ਵਧੀਆ ਜੀ।
ਉਹ ਆ ਕੇ ਨਿਕਲਿਆ ਓਏ।
ਨਿਕਲੇ ਨਿਕਾਲੇ ਨਿਕਲੇ ਯੂ।
ਕਦੋਂ ਤੱਕ ਘੋੜੀ ਨਿਕਲ ਗਈ।
ਦਾਦੇ ਨੂੰ ਵਿਖਾਓ, ਲੈ ਜਾਓ।
ਕਿੰਨਾ ਤਾਂ ਕੇ ਬਹਿ ਜਾ।
ਤਾਂ ਜਾ, ਤਾਂ ਜਾ।
ਦਾਦਾ, ਦਾਦਾ, ਕੀ ਨਿਕਲੇ ਈ?
ਥੋੜਾ ਚਾਹ ਨਾ ਰੋੜ ਦੇ।
ਨਹੀਂ ਨਹੀਂ।
ਦੇ।
ਨਹੀਂ, ਤੁਹਾਡੇ ਗਿਫਟ।
ਅੱਛਾ।
ਫਤਿਹ, ਇੱਥੇ ਆਇਆ ਪੁੱਤ।
ਤਾਂ ਕਰ ਮੈਂ ਇੱਥੇ ਬੈਠਾ।
ਕਰੂੰਗੀ।
ਖਾਓ ਪਤਾ। ਹਰਗੁਣ ਦੇ ਦੋ, ਭੁੰਨ ਦੇ ਦੋ ਚੀਜੀ।
ਚੱਲ ਦੇ ਦੋ ਹੁਣ, ਆਹ ਇੱਕ ਪੀਸ ਰਹਿ ਗਿਆ ਵੇਲਾ, ਦੇ ਦੋ। ਹਾਂ ਹਰਗੁਣ, ਦੇ ਦੋ ਫਿਰ।
ਦੇ ਦਿਨਾ।
ਆ ਮੈਂ ਚਾਹ ਪੀਣੀ ਨਾ ਨਾਲ।
ਹਲੋ।
ਨਹੀਂ, ਸਾਰਾ ਸਾਰਾ ਦੇ ਨਾ ਪੂਰਾ ਹੀ।
ਉਹ ਮੈਨੂੰ ਫੜਾ ਦੋ, ਉਹ ਦੇ ਦੋ।
ਸਾਰਾ ਨਹੀਂ ਨਹੀਂ, ਉਹ ਦੇ ਦੂਜਾ।
ਨਹੀਂ।
ਹਾਂ, ਤੇ ਦੂਜਾ ਦੋ।
ਆ ਚਮਚੇ ਵਾਲਾ ਤੁਸੀਂ ਖਾ ਲਓ, ਉਹ ਮੈਨੂੰ ਦੇ ਦੋ।
ਕਿਉਂ, ਉਹ ਕਿਉਂ ਨੀ ਦੇਣਾ?
ਆਈ ਕੱਟੀ।
ਜੂਠਾ ਆ।
ਆ ਸੁੱਚੀ ਰੱਖਦਾ ਫਿਰ।
ਨਹੀਂ, ਦੂਜਾ ਦੋ, ਉਹ ਦੂਜਾ ਉਹ। ਹੈ?
ਇਹ ਵੀ ਨਹੀਂ ਉਹਦਾ ਪੇਸਟੀ ਤੇ ਨਹੀਂ ਉਹਦਾ ਤਲੀ ਹੁੰਦੀ ਹੈਗੀ।
ਨਹੀਂ ਨਹੀਂ, ਉਹ ਦੋ, ਉਹ ਦੂਜਾ।
ਨਹੀਂ, ਮੈਂ ਨਹੀਂ ਦੇਣਾ।
ਕਿਉਂ? ਉਹ ਦੂਜਾ ਉਹ ਦਿਓ।
ਨਹੀਂ।
ਚਲੋ ਖਾ ਲਓ ਫਿਰ, ਜਾਓ ਖਾ ਲਓ, ਤੁਸੀਂ ਖਾ ਲਓ।
ਜੋ ਸ਼ੁਰੂ ਤੋਂ ਸਵੇਰ ਤੋਂ ਖਾਣ ਲੱਗ ਗਈ, ਖਾਈ ਚਲੀ ਜਾਂਦੀ ਮਿੱਠਾ ਮੁੱਠਾ ਸਭ। ਸਲੂਨ ਤੇ ਡਈ ਜਿੱਦ ਕਰਨ, ਮੈਨੂੰ ਕੇਕ ਲੈ ਕੇ ਦੇ ਵੀ, ਮੈਨੂੰ ਉਹ ਲੈ ਕੇ ਦੇ। ਉਹ ਕੱਪੜੇ ਲਿਬੜ ਗਏ। ਆਵੇ ਆਵੇ।
ਨਹੀਂ, ਇੱਧਰ ਇਹਨਾਂ ਭੈਣ ਭਰਾਵਾਂ ਨੇ ਵੱਟ ਕੱਢਣ ਦੇ ਚੀਜ਼ਾਂ ਦੇ, ਇਹਨਾਂ ਨੇ ਨਹੀਂ ਵੇਖਣਾ ਕਦੇ ਬੈਠਾ ਖਲੋਤਾ।
ਇਹਨਾਂ ਨੇ ਵੀ ਉਹ ਦੁਕਾਨ ਤੇ ਤੁਰੇ ਰਹਿਣਾ, ਵੇਖੀ ਉਹਨੇ ਲੱਗੇ ਨਹੀਂ ਬਹੁਤ ਨੇਰ ਲਿਆਉਣਾ ਇਹਨਾਂ ਨੇ।
ਇੱਧਰ ਇਹ ਸੇਵੀਆਂ ਦੇ ਵੱਟ।
ਉਹਦਾ ਸਮਾਨ ਥੁੜ ਜਿਆ ਕਰਨਾ, ਵੇਖੀ ਸਹੀ, ਚੋਕਲੇਟਾਂ ਦੇ ਜਦ ਮਾਲ ਥੁੜ ਥੁੜ ਜਿਆ ਕਰਨਾ, ਉਹਨੇ ਵੀ ਖੁੱਲਾ ਸਟਾਉਣਾ ਸ਼ੁਰੂ ਕਰ ਦੇਣਾ ਵੀ ਪੱਕੇ ਗਾਹਕ ਲੱਗੇ ਆ।
ਫਤਿਹ, ਬਸ ਕਰ, ਹਾਏ ਵੇ ਰੱਬਾ।
ਤਾਂ ਬਸ ਦੇ ਦੋ।
ਬਸ ਓਏ, ਫਸ ਗਈ ਮੂੰਹ ਚ, ਸਾਰੀ ਖਾਈ ਜਾਂਦਾ। ਚੱਲ ਹੁਣ ਰੱਖ ਲਈਏ, ਖਾ ਲਈਆਂ ਫਤਿਹ ਨੇ। ਹੁਣ ਫੇਰ ਹੋਈ ਉੱਠਣਾ ਹੀ ਹੁਣ।
ਗਈ ਹੋਈ।
ਇਹ ਧਿਆਨ ਵਿੱਚ ਰਹਿੰਦਾ।
ਚੱਲ ਜੀਂਦਾ ਰਹਿ।
ਸ਼ਰਮ ਆ ਗਿਆ ਜੀ।
ਨਹੀਂ।
ਕੀ ਹਾਲ, ਠੀਕ ਠਾਕ?
ਠੀਕ ਠਾਕ, ਵਧੀਆ।
ਹਾਂ, ਕਿੱਥੋਂ ਲੈ ਕੇ ਆਈਆਂ?
ਵਧਾਈਆਂ ਫਿਰ ਤੁਹਾਨੂੰ LCD ਦੀਆਂ।
ਤੁਹਾਨੂੰ ਵੀ ਬਹੁਤ। ਹਾਂ।
ਅਸੀਂ ਫਿਲਮ ਲਾਈ ਆਉਂਦਿਆਂ ਨੂੰ।
ਬਾਏ।
ਅੱਛਾ।
ਇਹ ਤੇ ਬੜੀਆਂ ਵਧੀਆ।
ਅੱਛਾ।
ਫਤਿਹ ਨੇ ਅੱਜ ਸਭ ਕੋ ਮੈਚ ਕਰਕੇ ਪਾਇਆ। ਆ ਜਾ ਫਤਿਹ, ਆਜੋ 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 ਆਜੋ, ਨਹੀਂ ਆਜੋ ਆਜੋ। ਸਿੱਧਾ ਧਿਆਨ ਇਹਦਾ ਉਹਦੇ ਜਾ। ਨਹੀਂ ਸਮਝ ਆਉਂਦੀ ਤੈਨੂੰ ਭਲਾ ਕੋਈ? ਆਉਂਦੀ ਸਮਝ? ਦੱਸ, ਉਹਨਾਂ ਦੀ ਗੱਲ ਦੀ ਕੋਈ ਸਮਝ ਆਉਂਦੀ ਤੈਨੂੰ? ਫਤਿਹ, ਦੱਸ ਪਹਿਲਾਂ। ਹੈਂ? ਆਉਂਦੀ ਸਮਝ? ਦੱਸ ਪਹਿਲਾਂ ਕੋਈ। ਉੱਠਦਾ ਮਗਰੋਂ ਪਹਿਲਾਂ ਲਾ ਲੈਂਦਾ ਏ। ਤੇ ਲੈ ਵੀ ਟਾਈਮ ਹੋ ਗਿਆ ਰੋਟੀ ਦਾ, ਫਤਿਹ ਲੱਗਾ ਰੋਟੀ ਖਾਣ। ਤੋਰੀਆਂ ਆ ਗਈਆਂ ਤੇ ਦਹੀਂ ਆ ਗਿਆ ਨਾਲ। ਆਹ ਡੱਬੇ 'ਚ ਕੀ ਰੱਖਿਆ ਪੁੱਤ? ਹੈਂ?
ਆਪਣਾ ਸਪੈਸ਼ਲ ਚਾਰ ਲਿਆਇਆ।
ਆਜੋ ਛਕ ਲਓ ਤੁਸੀਂ ਵੀ।